ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਜੀ ਇਹ ਬੇਨਤੀ ਕਰਦਾ, ਜਿਹੜੀ ਅੱਗੇ ਸੰਗਤ ਗਈ ਹੈ, ਉਹਨਾਂ ਨੂੰ ਨਹੀਂ ਇਹ ਖਰਚਾ ਪਏਗਾ। ਜਿਹੜੀ ਹੁਣ ਸੰਗਤ ਨਵੀਂ ਜਾਏਗੀ, ਉਹਨਾਂ ਵਾਸਤੇ ਝੰਡੇ ਬਣਾਏ ਪਏ ਨੇ, ਉਹ ਤੁਹਾਨੂੰ ਖਰਚਾ ਦੇਣਾ ਪੈਣਾ। ਠੀਕ ਹੈ ਜੀ?
ਠੀਕ ਹੈ ਜੀ।
ਹਾਂਜੀ। ਤੇ ਕਿਰਾਇਆ ਤੁਹਾਨੂੰ ਗੱਡੀ ਦਾ ਨਹੀਂ ਲੱਗੇਗਾ, ਉਹ ਅਸੀਂ ਆਪ ਜਾਣਗੇ ਜਿਹੜੀ ਇਹ ਗੱਡੀ ਜਾਣੀ। ਦੂਜਾ ਤੁਸੀਂ ਆਪਦਾ ਖਾਣ ਪੀਣ ਜੋ ਹੈਗਾ ਉਹ ਤੁਹਾਨੂੰ ਜਾਣਾ ਹੈ।
ਹਾਂਜੀ।
ਠੀਕ ਹੈ ਜੀ?
ਠੀਕ ਹੈ ਜੀ।
ਹਾਂ।
ਜੈ ਭੀਮ, ਜੈ ਭਾਰਤ। ਮੈਂ ਮਮਦੋਟ ਦੇ ਰਹਿਣ ਵਾਲੀ ਹਾਂ, ਨਾਮ ਮੇਰਾ ਰਵਿੰਦਰ ਕੌਰ ਹੈ। ਅਸੀਂ ਆਪਦੇ ਹੱਕਾਂ ਲਈ ਲੜ ਰਹੇ ਹਾਂ। ਸਾਡੇ ਹੱਕ ਬਹੁਤ ਡੂੰਘੇ ਫਸੇ ਹੋਏ ਨੇ, ਸਾਨੂੰ ਕੁਝ ਦੇ ਨਹੀਂ ਰਿਹਾ। ਅਸੀਂ ਚੰਡੀਗੜ੍ਹ ਜਾ ਰਹੇ ਹਾਂ, ਸਾਨੂੰ 3-4 ਧਰਨੇ ਹੋ ਗਏ ਨੇ। ਅਸੀਂ JDC ਦੇ ਦਫ਼ਤਰ ਜਾਂਦੇ ਹਾਂ, ਸਾਨੂੰ ਐਤਕੀਂ ਉਹਨਾਂ 18 ਤਰੀਕ ਦਿੱਤੀ ਹੈ, 18 ਤਰੀਕ ਨੂੰ ਸਾਡੇ ਹੱਕਾਂ ਦਾ ਸਾਨੂੰ ਆਰਡਰ ਹੋ ਨਹੀਂ ਰਿਹਾ। ਤੇ ਸਾਡੇ ਨਾਲ ਜਿੰਨੇ ਵੀ ਭੈਣ ਭਰਾ ਆਏ ਨੇ, ਸਾਰੇ ਸਾਥ ਦਿਓ, ਆਪਾਂ ਆਪਣੇ ਹੱਕ ਲੈ ਕੇ ਆਈਏ। ਆਪਾਂ ਚੰਡੀਗੜ੍ਹ ਪਹੁੰਚਣਾ ਹੈ 18 ਤਰੀਕ ਨੂੰ। ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਸਤਿਕਾਰਯੋਗ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਕਿਰਨ ਰਾਣੀ, ਮੈਂ ਪਿੰਡ ਧੀਮੇ ਕੇ ਉਤਾੜ, ਬਲਾਕ ਸੈਕਟਰੀ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ ਦੀ ਰਹਿਣ ਵਾਲੀ ਹਾਂ। ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਨਰੇਗਾ ਦਾ ਆਪਣਾ ਕਿੰਨਾ ਬੁਰਾ ਹਾਲ ਇੱਥੇ ਮਮਦੋਟ ਬਲਾਕ ਵਿੱਚ ਚੱਲ ਰਿਹਾ ਹੈ। ਮੈਂ ਚਾਹੁੰਦੀ ਹਾਂ ਕਿ ਆਪਾਂ ਸਾਰਿਆਂ ਨੂੰ ਰਲ ਕੇ ਡਟ ਕੇ ਮੁਕਾਬਲਾ ਕਰਨਾ ਪੈਣਾ ਹੈ ਆਪਣੇ ਹੱਕਾਂ ਦੇ ਲਈ। ਅਸੀਂ ਦੋ ਵਾਰ ਚੰਡੀਗੜ੍ਹ ਜਾ ਚੁੱਕੇ ਹਾਂ, ਤੀਸਰੀ ਵਾਰ 18 ਤਰੀਕ ਨੂੰ ਆਪਾਂ ਚੰਡੀਗੜ੍ਹ ਜਾ ਰਹੇ ਹਾਂ। ਕੋਈ 17 ਤਰੀਕ ਨੂੰ 5 ਵਜੇ ਜਾ ਰਿਹਾ, ਕੋਈ 18 ਤਰੀਕ ਨੂੰ ਜਾ ਰਿਹਾ ਸੁਬਾਹ। ਦੇ ਨਾਲ ਦੇ ਨਾਲ ਹੀ ਆਪਾਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ JDC ਦਫ਼ਤਰ ਵਿਕਾਸ ਭਵਨ ਵਿੱਚ ਇਕੱਠ ਕਰੀਏ। ਆਪਾਂ ਜਿੰਨੇ ਜ਼ਿਆਦਾ ਹੋਵਾਂਗੇ, ਓਨਾ ਤੇ ਭਾਰੀ ਹੋਵਾਂਗੇ। ਜੇਕਰ ਆਪਣਾ ਇਕੱਠ ਹੋਵੇਗਾ ਤਾਂ ਆਪਾਂ ਨੂੰ ਆਪਣਾ ਪੂਰਾ ਮੁਕਾਮ ਹਾਸਿਲ ਹੋਵੇਗਾ। ਇੰਨਾ ਕਹਿੰਦੇ ਹੋਇਆਂ ਮੇਰਾ ਮੋਬਾਈਲ ਨੰਬਰ 9814185198, ਕੋਈ ਵੀ ਮੇਰੇ ਨਾਲ ਕੰਟੈਕਟ ਕਰ ਸਕਦਾ ਹੈ। ਆਪਦੀ ਕੋਈ ਵੀ ਪ੍ਰੋਬਲਮ ਹੈ, ਮੈਨੂੰ ਦੱਸ ਸਕਦਾ ਹੈ। ਮੇਰੇ ਨਾਲ ਬੱਗਾ ਸਿੰਘ ਪ੍ਰਧਾਨ ਤੇ ਮਨਜੀਤ ਕੌਰ ਪ੍ਰਧਾਨ ਜੁੜੇ ਹੋਏ ਨੇ, ਮੈਂ ਉਹਨਾਂ ਦੇ ਨਾਲ ਹੀ ਵਰਕ ਕਰਦੀ ਹਾਂ। ਮੈਂ ਚਾਹੁੰਦੀ ਹਾਂ ਕਿ ਜਿੰਨੇ ਵੀ ਜ਼ਿਆਦਾ ਹੈਗੇ ਆ, ਕੋਈ ਵੀ ਚਾਹੁੰਦਾ ਹੈ ਕਿ ਮੈਂ ਅੱਗੇ ਆਉਣਾ ਚਾਹੁੰਦਾ, ਮੈਂ ਗਰੀਬਾਂ ਦੇ ਹੱਕਾਂ ਲਈ ਲੜਨਾ ਚਾਹੁੰਦਾ, ਤੇ ਮੇਰੇ ਨਾਲ ਕੋਈ ਵੀ ਕੰਟੈਕਟ ਕਰ ਸਕਦਾ ਹੈ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ ਹਾਂ, ਮਮਦੋਟ ਬਲਾਕ, ਜ਼ਿਲ੍ਹਾ ਪ੍ਰਧਾਨ। ਸਾਨੂੰ 9 ਸਾਲ ਹੋ ਗਏ ਆ ਪ੍ਰਧਾਨ ਨਾਲ ਜੁੜਿਆਂ ਸਾਨੂੰ। ਸਾਡਾ ਕੰਮ ਵੀ ਵਧੀਆ ਚੱਲਿਆ, ਬਹੁਤ ਵਧੀਆ। ਅਸੀਂ ਨਿਭਾਇਆ ਵੀ ਨਾਲ, ਪਿੰਡਾਂ 'ਚ ਜਾ ਕੇ ਵਰਕ ਵੀ ਕੀਤਾ ਹੈ। ਤੇ ਆਖਰੀ ਮੈਨੂੰ ਪਤਾ ਸੀ, ਵਿਸ਼ਵਾਸ ਸੀ ਵੀ ਅੰਕਲ ਕੰਮ ਜਿੱਤਣਗੇ। ਨਗਰ ਪਾਲਿਕਾ ਦਾ ਵੀ ਕੰਮ ਅਸੀਂ ਲਿਆ ਹੋਇਆ ਹੈ। ਪਰਮਾਤਮਾ ਅੱਗੇ ਇਹੀ ਖਵਾਹਿਸ਼ ਸਾਡੀ, ਇਹ ਵੀ ਸਾਡੀ ਖਵਾਹਿਸ਼ ਪੂਰੀ ਕਰਨ, ਸਾਡੀ ਚੜ੍ਹਦੀ ਕਲਾ ਹੋਣ। ਸਾਰੇ ਵੱਧ ਤੋਂ ਵੱਧ ਪ੍ਰਧਾਨ ਦਾ ਸਾਥ ਦਿਓ। ਅੱਗੇ ਦੋ ਵਾਰੀ ਅਸੀਂ ਚੰਡੀਗੜ੍ਹ ਹੋ ਆਏ ਵਿਕਾਸ ਭਵਨ ਹੁਣ ਫਿਰ ਤੀਜੀ ਵਾਰ ਜਾਣਾ ਹੈ 18 ਤਰੀਕ ਨੂੰ। ਆਪਣੀ ਮਿੱਥੀ ਗਈ ਤਰੀਕ ਵੱਡੇ ਅਫਸਰ ਨਾਲ ਉਹਨਾਂ ਤੈਅ ਕੀਤੀ ਵੀ ਆਓ ਇੱਥੇ ਸਾਰੇ ਆਪਣੇ ਹੱਕਾਂ ਲਈ। ਜਿਨ੍ਹਾਂ ਦੇ ਅਲੱਗ-ਅਲੱਗ ਕਾਰਡ ਬਣੇ ਹੋਏ ਨੇ 5 ਕਿਲੋ ਦੂਰੀ ਮੀਟਰ ਤੇ, ਉਹ ਕਾਰਡ ਲੈ ਕੇ ਜਾਣ ਨਾਲ ਉੱਥੇ ਸਾਰੀ ਸ਼ਿਕਾਇਤਾਂ ਲਿਖੀਆਂ ਜਾਣਗੀਆਂ ਤੇ ਸਾਰਿਆਂ ਦੇ ਹੱਲ ਹੋ ਜਾਣਗੇ। ਤੇ ਵੱਧ ਤੋਂ ਵੱਧ ਸਾਥ ਦਿਓ। ਮੇਰਾ ਨੰਬਰ ਹੈਗਾ ਹੈ 8264620287, ਤੇ ਨੰਬਰ ਨੋਟ ਕਰਕੇ ਸਾਡੇ ਨਾਲ ਕਨੈਕਟ ਕਰੋ। ਕਿਤੇ ਵੀ ਜਾਣਾ ਹੋਵੇ ਸਾਡੇ ਨਾਲ 18 ਤਰੀਕ ਨੂੰ 5 ਵਜੇ ਸ਼ਾਮ ਨੂੰ 5 ਵਜੇ 17 ਨੂੰ ਵੀ ਜਾ ਸਕਦਾ ਹੈ, ਤੜਕੇ ਵੀ ਜਾ ਸਕਦਾ ਹੈ। ਸਾਡੇ ਨਾਲ ਇਕੱਠ ਵਧਾਓ, ਇਕੱਠ ਨਾਲ ਹੀ ਆਪਣੀ ਗੱਡੀ ਚੱਲਣੀ, ਐਵੇਂ ਤਾਂ ਚੱਲ ਨਹੀਂ ਸਕਦੀ। ਜੋ ਕੁਝ ਲੈਣਾ ਹੈ ਤਾਂ ਆਪਾਂ ਨੂੰ ਜਾਣਾ ਪਏਗਾ। ਆਪਣੇ ਆਪਣੇ ਕਾਰਡ ਲੈ ਕੇ ਜਾਣਾ, ਜੌਬ ਕਾਰਡ ਸਬੂਤ ਲੈ ਕੇ ਜਾਣਾ। ਮੈਂ ਮੰਗਿਆ ਸਾਡੇ ਤੋਂ ਹਰੇਕ ਵਾਰੀ ਜਾਂਦੇ ਹਾਂ, ਤੁਹਾਨੂੰ ਲੱਗਦਾ ਸਾਡਾ ਕੰਮ ਨਹੀਂ ਹੋਊਗਾ। ਤੁਹਾਡੀ ਅਸੀਂ ਗੱਲ ਅੱਗੇ ਰੱਖ ਕੇ ਆਉਣੇ ਆ। ਨਗਰ ਪਾਲਿਕਾ ਧੱਕੇ ਨਾਲ ਬਣਾਈ ਗਈ ਹੈ ਵੀ 5 ਕਿਲੋ ਦੂਰੀ ਤੋਂ ਪਿੰਡ ਲੈ ਗਿਆ। ਇਹਨਾਂ ਦਾ ਅਸੀਂ ਨਗਰ ਪਾਲਿਕਾ ਨਹੀਂ ਚਲਾਉਣਾ ਚਾਹੁੰਦੇ, ਇਹਨਾਂ ਦਾ ਕੰਮ ਲਾਗੂ ਕੀਤਾ ਜਾਵੇ। ਇੰਨਾ ਕਹਿੰਦਾ ਹੋਇਆ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਅਮਨਦੀਪ ਕੌਰ, ਪਿੰਡ ਝੋਕ ਮੋੜੇ, ਜ਼ਿਲ੍ਹਾ ਫਿਰੋਜ਼ਪੁਰ। ਸਾਡੇ ਪਿੰਡ ਬੱਗਾ ਪ੍ਰਧਾਨ ਸਿੰਘ ਪਹੁੰਚੇ ਨੇ ਤੇ ਆਪਣੇ ਮਨਜੀਤ ਕੌਰ ਜ਼ਿਲ੍ਹਾ ਪ੍ਰਧਾਨ, ਕੈਸ਼ੀਅਰ ਪਹੁੰਚੇ ਕੁਲਦੀਪ ਸਿੰਘ, ਜੋ ਕਿ ਨਰੇਗਾ ਬਾਰੇ ਵਿਚਾਰ ਕਰਨ ਆਏ।
ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ, ਜ਼ਿਲ੍ਹਾ ਪ੍ਰਧਾਨ ਬਲਾਕ ਮਮਦੋਟ।
ਆ ਜਾਓ।
ਅੱਗੇ ਦੋ ਵਾਰੀ ਅਸੀਂ ਚੰਡੀਗੜ੍ਹ ਤੋਂ ਹੋ ਆਏ ਹਾਂ। 18 ਤਰੀਕ ਨੂੰ ਫੇਰ ਜਾਣਾ ਹੈ। ਕੋਈ 17 ਨੂੰ ਜਾਵੇ, 18 ਨੂੰ ਜਾਵੇ, ਤੜਕੇ 18 ਨੂੰ ਟ੍ਰੇਨ ਬਹਿਣਾ ਆਪਾਂ। ਵਿਕਾਸ ਭਵਨ 'ਚ ਅਸੀਂ ਦੋ ਗੇੜੇ ਲਾਏ ਆ। ਆਪਣੀ ਮੀਟਿੰਗ ਮਿੱਥੀ ਗਈ ਉੱਥੇ 18 ਨੂੰ, ਉਹਨਾਂ ਸੱਦਿਆ ਵੀ ਸਾਰੇ ਆਉਣਾ, ਜਿੰਦਾ ਜਿੰਦੀ ਸਮੱਸਿਆ ਸਾਰੇ ਪਹੁੰਚੋ ਲੈ ਕੇ ਆਪੋ ਆਪ ਪਿੰਡਾਂ 'ਚੋਂ। ਤੇ ਆਪਾਂ ਜਾ ਰਹੇ ਹਾਂ ਤੇ ਸਾਰਿਆਂ ਨੇ ਸਾਥ ਦੇਣਾ। ਜੇ ਨਰੇਗਾ ਚਲਾਉਣੀ ਹੈ, ਇਹਨਾਂ ਨਾਲ ਨਹੀਂ ਸਰਨਾ, ਫੁੱਲ ਤੇ ਫੁੱਲ ਜ਼ੋਰ ਲਾਉਣੇ ਪੈਣੇ ਆ ਤਾਂ ਨਰੇਗਾ ਚੱਲਣੀ ਹੈ। ਅੱਗੇ ਤੋਂ ਆਪਣੇ ਪ੍ਰਧਾਨ ਬੱਗਾ ਸਿੰਘ ਪ੍ਰਚਾਰ ਕਰਨਗੇ। ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ,
ਜੈ ਭਾਰਤ।
ਆਵਾਜ਼ ਬੜੀ ਘੱਟ ਜੀ ਆਉਂਦੀ ਹੈ ਨਾ। ਕਾਫੀ ਚਿਰ ਹੋ ਗਿਆ ਤੁਹਾਨੂੰ ਮੀਟਿੰਗ ਕਰਦਿਆਂ ਨੂੰ, ਤੇ ਮੈਂ ਦੱਸਦਾ ਹਰ ਮੀਟਿੰਗ 'ਚ ਹੀ ਕਿ ਅਸੀਂ ਜੈ ਭੀਮ ਕਿਉਂ ਕਹਿੰਦੇ ਆ, ਹੈਨਾ। ਜੈ ਭੀਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ, ਜਿਨ੍ਹਾਂ ਨੇ ਸਾਡੇ ਲਈ 25 ਸਾਲ ਸੰਘਰਸ਼ ਕਰਕੇ ਤਾਂ ਸਾਡਾ ਸੰਵਿਧਾਨ ਬਣਾਇਆ ਤੇ ਸਾਨੂੰ ਅਧਿਕਾਰ ਲੈ ਕੇ ਦਿੱਤੇ ਆ। ਵੋਟ ਪਾਉਣ ਦਾ ਅਧਿਕਾਰ, ਪੜ੍ਹਨ ਦਾ ਅਧਿਕਾਰ, ਪਾਣੀ ਪੀਣ ਦਾ ਅਧਿਕਾਰ, ਆਪਣੀ ਪ੍ਰੋਪਰਟੀ ਨਾਮ ਕਰਾਉਣ ਦਾ ਅਧਿਕਾਰ, ਹਰ ਤਰ੍ਹਾਂ ਦੇ ਸਾਡੇ ਅਧਿਕਾਰ ਸਾਨੂੰ ਉਹਨਾਂ ਨੇ ਲੈ ਕੇ ਦਿੱਤੇ ਆ। ਇਸ ਦੇ ਸਬੰਧ ਵਿੱਚ ਅੱਜ ਅਸੀਂ ਝੋਕ ਮੋਹੜਿਆਂ ਤੇ ਮੀਟਿੰਗ ਕਰਨ ਪਹੁੰਚੇ ਹੋਏ ਹਾਂ, ਜਿਹਦੇ ਵਿੱਚ ਸਾਡੇ ਮਨਰੇਗਾ ਆਗੂ ਅਮਨਦੀਪ ਕੌਰ ਆ, ਸਾਡੇ ਨਾਲ ਹੀ ਪਿੰਡ ਚੱਕਟਾਲੀ ਵਾਲਾ ਉਰਫ ਮੌਲਵੀ ਵਾਲਾ ਸਾਡੇ ਵੱਡੇ ਵੀਰ ਕੁਲਦੀਪ ਸਿੰਘ ਅਤੇ ਜ਼ਿਲ੍ਹਾ ਪ੍ਰਧਾਨ ਪਹੁੰਚੇ ਆ। ਇਹ ਪਹੁੰਚਣ ਦਾ ਕਾਰਨ ਕੀ ਆ, ਧਿਆਨ ਨਾਲ ਸੁਣਿਓ ਕਿ ਸਾਡੇ ਮਨਰੇਗਾ ਦਾ ਕਾਨੂੰਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮਰਾਓ ਸਾਹਿਬ ਨੇ ਜਿਹੜਾ 1952 ਦਾ ਸੰਵਿਧਾਨ ਲਿਖਿਆ ਸੀਗਾ, ਉਹਦੇ ਵਿੱਚ ਲਿਖਿਆ ਸੀਗਾ ਕਿ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਦੇਣਾ ਹੈ ਤੇ 2005 ਚ ਸੋਧ ਕਰਕੇ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਇੱਕ ਕਾਨੂੰਨ ਬਣਾਤਾ ਸੀਗਾ। ਉਹ ਜਿਹੜਾ ਕਾਨੂੰਨ ਬਣਿਆ, ਹੁਣ ਉਹ ਸਰਕਾਰਾਂ ਨੇ ਸਾਡਾ ਹੱਕ ਖੋਹ ਲਿਆ ਕਿ ਤਿੰਨ ਜਿਹੜੇ ਸਾਡੇ ਕੰਮ ਸੀਗੇ, ਨਹਿਰ ਪਟਰੀ ਤੇ ਕਰਨਾ, ਇਹ ਸਾਡੇ ਮਨਰੇਗਾ ਮਜ਼ਦੂਰਾਂ ਦਾ ਕੰਮ ਸੀਗਾ। ਰੇਲ ਪਟਰੀ ਤੇ ਕੰਮ ਕਰਨਾ, ਇਹ ਵੀ ਮਨਰੇਗਾ ਮਜ਼ਦੂਰਾਂ ਦਾ ਕੰਮ ਸੀਗਾ। ਆ ਜਿਹੜੇ ਲਿੰਕ ਰੋਡ ਸੀਗੇ ਪਿੰਡਾਂ ਦੇ ਵਿੱਚੋਂ ਦੀ ਲੰਘਦੇ, ਇਹਨਾਂ ਦੇ ਬਰਮਾਂ ਦੀ ਸਫਾਈ ਕਰਨਾ, ਇਹਨੂੰ ਕੱਚਾ ਕੰਮ ਕਹਿੰਦੇ ਸੀਗੇ, ਉਹ ਵੀ ਕੰਮ ਸਾਡਾ ਮਨਰੇਗਾ ਨਾਲ ਸੀਗਾ। ਪਰ ਮਨਰੇਗਾ ਮਜ਼ਦੂਰ ਕੰਮ ਕਰਦੇ ਸੀ ਤੇ ਰੋਜੀ ਰੋਟੀ ਸਾਡਾ ਚੱਲਦਾ ਸੀ, ਪਰ ਇਹ ਤਿੰਨੇ ਦੇ ਤਿੰਨੇ ਕੰਮ ਸਾਡੇ ਸਰਕਾਰ ਨੇ ਬੰਦ ਕਰ ਦਿੱਤੇ ਆ। ਇਹ ਕੰਮ ਲਾਗੂ ਕਰਾਉਣ ਵਾਸਤੇ ਆਪਾਂ ਨੂੰ ਲਗਾਤਾਰ ਚੰਡੀਗੜ੍ਹ ਜਾਣਾ ਪੈਣਾ। ਅਸੀਂ ਅੱਗੇ ਤਿੰਨ ਵਾਰੀ ਜਾ ਚੁੱਕੇ ਹਾਂ। ਪਹਿਲੀ ਵਾਰ ਮੰਗ ਪੱਤਰ ਦਿੱਤਾ, ਦੂਸਰੀ ਵਾਰ ਯਾਦ ਪੱਤਰ ਦਿੱਤਾ, ਤੀਸਰੀ ਵਾਰ ਫਿਰ ਯਾਦ ਪੱਤਰ ਦਿੱਤਾ ਅਤੇ 6 ਤਰੀਕ ਨੂੰ ਅਸੀਂ ਗਏ ਹਾਂ। ਜੇਡੀਸੀ ਮੈਡਮ ਨੇ ਹੌਲੀ ਜਿਹੀ ਉਮਰ ਦੀ, ਉਹਨੇ ਫੈਸਲਾ ਲਿਆ ਸੀਗਾ ਕਿ ਮੈਂ ਫਿਰੋਜ਼ਪੁਰ ਦੇ ਅਧਿਕਾਰੀ, ਪੂਰੇ ਪੰਜਾਬ ਦੇ ਮਨਰੇਗਾ ਅਧਿਕਾਰੀ ਬੁਲਾਵਾਂਗੀ, ਤਾਂ ਤੁਸੀਂ ਵੀ ਆ ਜਾਣਾ। ਜਿਹੜੇ ਜਿਹੜੇ ਪਿੰਡਾਂ ਦੀ ਸਮੱਸਿਆ ਹੈਗੀ ਕੰਮ ਦੀ, ਚਾਹੇ ਕੋਈ ਹੋਰ ਪ੍ਰੋਬਲਮ ਹੈ, ਕਿਸੇ ਦੀ ਖਾਤੇ ਦੀ ਪ੍ਰੋਬਲਮ ਹੈ, ਕਿਸੇ ਦੇ ਪੈਸੇ ਨਹੀਂ ਆਉਂਦੇ, ਉਹਨਾਂ ਸਾਰਿਆਂ ਨੂੰ ਤੁਸੀਂ ਲੈ ਆਇਓ ਤੇ ਬੈਠ ਕੇ ਮੀਟਿੰਗ ਦੇ ਰੂਪ ਵਿੱਚ ਆਪਾਂ ਗੱਲਬਾਤ ਕਰਕੇ ਤੇ ਇਹਨੂੰ ਲਾਗੂ ਕਰਾ ਦਿਆਂਗੇ। ਇਸ ਦੇ ਸੰਬੰਧ ਵਿੱਚ ਮੇਰੀ ਬੇਨਤੀ ਆ ਕਿ ਵੇਖੋ, ਸਾਡੇ ਨਰੇਗਾ ਦਾ ਕੰਮ ਜਿਹੜਾ ਸੀਗਾ ਇਹ ਬਹੁਤ ਵਧੀਆ ਸੀ। ਸਾਡੇ ਬਜ਼ੁਰਗ, ਸਾਡੀ ਬਜ਼ੁਰਗ ਮਾਤਾ ਅਤੇ ਇਹਨਾਂ ਦਾ ਖਰਚਾ ਬਹੁਤ ਔਖਾ ਨਿਕਲਦਾ ਸੀ। ਹਰ ਇੱਕ ਸਾਡੀਆਂ ਕੁੜੀਆਂ ਨੇ ਲੋਨ ਲਏ ਹੋਏ ਆ, ਕਿਸ਼ਤਾਂ ਸਤਾਉਂਦੀਆਂ ਨੇ ਉਹਨਾਂ ਨੂੰ, ਉਹ ਆਪਣੇ ਮਾਪਿਓ ਦੀ, ਆਪਣੇ ਸੱਸ ਸਹੁਰੇ ਦੀ ਪਾਲਣਾ ਪੋਸ਼ਣਾ ਨਹੀਂ ਕਰ ਸਕਦੇ। ਇੱਕ ਮਨਰੇਗਾ ਹੀ ਇਹੋ ਜਿਹੀ ਚੀਜ਼ ਸੀਗਾ ਕਿ ਉਹ 10 ਦਿਨ ਕੰਮ ਕਰਨ ਤੇ 10 ਦਿਨਾਂ ਦੇ ਵਿੱਚ ਵਿੱਚ ਔਰ 3500 ਰੁਪਈਆ ਆ ਜਾਂਦਾ, 32 ਤੋਂ ਲੈ ਕੇ 3500 ਰੁਪਈਆ ਆ ਜਾਂਦਾ, ਤਾਂ ਨਾਲ ਪੈਨਸ਼ਨ ਆ ਜਾਂਦੀ ਆ 1500, 4-5 ਹਜ਼ਾਰ ਰੁਪਈਏ ਦੇ ਨਾਲ ਸਾਡੇ ਬਜ਼ੁਰਗਾਂ ਦਾ ਬਹੁਤ ਵਧੀਆ ਸਰਕਲ ਨਿਕਲਦਾ ਸੀਗਾ। ਇਹ ਨਰੇਗਾ ਸੀ ਸਾਡੇ ਹੱਕ 'ਚ, ਪਰ ਗੰਦੀਆਂ ਸਰਕਾਰਾਂ ਨੇ ਇਹ ਕਾਨੂੰਨ ਨੂੰ ਬੰਦ ਕਰ ਦਿੱਤਾ। ਇਹ ਬਿਨਾਂ ਬੋਲੇ ਤੋਂ, ਬਿਨਾਂ ਮੰਗੇ ਤੋਂ, ਬਿਨਾਂ ਇਕੱਠੇ ਹੋਣ ਤੋਂ ਇਹ ਨਹੀਂ ਮਿਲਣਾ। ਇਸ ਦੇ ਸੰਬੰਧ ਵਿੱਚ ਅਸੀਂ ਸਾਰੇ ਪਿੰਡਾਂ ਦੇ ਵਿੱਚ ਸਾਰੇ ਆਗੂਆਂ ਨੂੰ ਔਰ ਬੇਨਤੀ ਕਰਦੇ ਹਾਂ ਕਿ ਚੰਡੀਗੜ੍ਹ ਦੀ ਵੱਡੇ ਪੱਧਰ ਤੇ ਤਿਆਰੀ ਕਰਨੀ ਆ। ਜੇ ਤੁਸੀਂ ਸਵੇਰੇ 18 ਤਰੀਕ ਨੂੰ ਨਹੀਂ ਆ ਸਕਦੇ ਤੇ ਸ਼ਾਮ ਨੂੰ 17 ਤਰੀਕ ਨੂੰ 5 ਵਜੇ ਵੀ ਬੰਦਿਆਂ ਨੇ ਜਾਣਾ ਹੈ, ਉਦੋਂ ਵੀ ਤੁਸੀਂ ਪਹੁੰਚੋ। ਜੇਕਰ ਸਵੇਰੇ ਤੁਸੀਂ ਜਾ ਸਕਦੇ ਹੋ ਤਾਂ ਸਵੇਰੇ 4:30 ਵਜੇ ਤੁਹਾਨੂੰ ਛਾਉਣੀ ਰੇਲਵੇ ਸਟੇਸ਼ਨ ਇਕੱਠੇ ਹੋਣਾ ਪਏਗਾ। ਇਹ ਤੁਸੀਂ ਵੇਖ ਲਿਓ ਕਰਕੇ ਗੱਲ, ਪੂਰੀ ਲੇਬਰ ਸਮੇਤ ਹੋਰ ਵੀ ਤੁਹਾਡੇ ਭੈਣਾਂ ਭਰਾ ਰਿਸ਼ਤੇਦਾਰ ਜਿੱਥੇ ਵੀ ਕੰਮ ਕਰਦੇ ਆ, ਸਾਰਿਆਂ ਨੂੰ ਤੁਸੀਂ ਇਹ ਗੱਲ ਦੱਸਣੀ ਆ ਕਿ ਮਨਰੇਗਾ ਦੇ ਹੱਕਾਂ ਵਾਸਤੇ, ਮਨਰੇਗਾ ਬੰਦ ਕੀਤੀ ਹੋਈ, ਉਹਨਾਂ ਨੂੰ ਲਾਗੂ ਕਰਾਉਣ ਲਈ ਅਸੀਂ ਸਾਰਿਆਂ ਨੇ ਚੰਡੀਗੜ੍ਹ ਪਹੁੰਚਣਾ ਹੈ। ਇਸ ਦੇ ਸੰਬੰਧ ਵਿੱਚ ਮੈਂ ਅੱਜ ਹਰ ਇੱਕ ਪਿੰਡ 'ਚ ਮੀਟਿੰਗਾਂ ਕਰਦਾ ਤੇ ਮੈਨੂੰ ਤੁਹਾਡੇ ਤੋਂ ਆਸ ਆ, ਉਮੀਦ ਆ ਕਿ ਆਪਣੇ ਹੱਕ ਇਕੱਠੇ ਹੋਏ ਤੋਂ ਬਿਨਾਂ ਨਹੀਂ ਲਏ ਜਾਣੇ ਤੇ ਇਕੱਠੇ ਹੋਣ ਦੀ ਲੋੜ ਆ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।